ਤੁਸੀਂ ਤੁਸੀਂ ਦੇ ਡੇਲੀ public time ਦੇ ਨਾਲ ਪੰਜਾਬ ਆਜ ਨਿਊਜ਼ ਤੇ ਅੱਜ ਸਾਡੀ ਪ੍ਰੈਸ ਦੀ ਟੀਮ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਦੇ ਮੰਦਿਰ ਪਹੁੰਚੇ ਨੇ, ਜਿੱਥੇ ਅੱਜ ਛੱਠ ਪੂਜਾ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ, ਜਿਹਦੀ ਲਾਈਵ ਤਸਵੀਰ ਅਸੀਂ ਹਾਲ ਗੇਟ ਤੋਂ ਦਿਖਾ ਰਹੇ ਹਾਂ, ਜਿੱਥੇ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਦਾ ਸੋਭਤ ਸਰੂਪ ਹੈ ਔਰ ਵਿਸ਼ੇਸ਼ ਤੌਰ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ।
ਅਗਨੀ ਪ੍ਰਚੋ ਬੋਲ ਕੈਲਾ।
कृष्ण भगवान माया रच सकते हैं तो माँ कैला देवी को पल नहीं लगती माया रचने में। वो महामाया है राजेश्वरी श्री कैला देवी, उनको ही मेरा कोटि कोटि प्रणाम।
'ਚ ਜਿਹੜਾ ਛੱਪਨ ਭੋਗ ਲਗਾਇਆ ਜਾ ਰਿਹਾ ਵਾ, ਅੱਜ ਸਾਰਿਆਂ ਨੇ ਇੱਥੇ ਹਾਜ਼ਰੀ ਭਰੀ ਹੈ। ਕੇਂਦਰ ਸਿੰਘ ਰਵਿਦਾਸ ਮੰਦਿਰ 'ਚ ਜਿਹੜਾ ਸੋਹਣਾ ਭਵਨ ਬਣਿਆ ਵਾ ਮਹਾਮਾਈ ਦਾ, ਇਸ ਦਰਬਾਰ ਦੇ ਵਿੱਚ ਸ਼ੰਕਰ ਭੋਲੇਨਾਥ ਜੀ ਦਾ ਬਹੁਤ ਹੀ ਸੁੰਦਰ ਭਵਯ ਮੰਦਿਰ ਬਣਿਆ ਵਾ, ਮਾਂ ਕਾਲਾ ਕਾਲੀ ਦੇਵੀ ਦਾ ਵੀ ਬਣਿਆ ਜੇ, ਹਨੂੰਮਾਨ ਜੀ ਦਾ ਵੀ ਬਣਿਆ। ਜਿਹੜਾ ਰਵਿਦਾਸ ਮਹਾਰਾਜ ਨੇ ਸਾਨੂੰ ਇੱਕੋ ਹੀ ਦੇ ਦਿੱਤਾ ਸੀ, ਅਸੀਂ ਸਾਰੇ ਸਾਂਝੇ ਆ। ਇਸੇ ਕਰਕੇ ਅਸੀਂ ਆਪਣੇ ਇਸ ਰਵਿਦਾਸ ਮਹਾਰਾਜ ਦੇ ਦਰਬਾਰ ਵਿੱਚ ਉਹ ਸਾਰੀਆਂ ਭਵਯ ਮੂਰਤੀਆਂ ਨੂੰ ਸਥਾਪਿਤ ਕੀਤਾ ਵਾ, ਤਾਂ ਕਿ ਜਿਹੜੇ ਸਾਡੇ ਪਰਿਵਾਰਾਂ ਨਾਲ ਜਿਹੜਾ ਛੂਆ ਛਾਤ ਕਰਕੇ ਦੂਸਰੇ ਮੰਦਰਾਂ ਚੋਂ ਅਲੱਗ ਕੀਤਾ ਜਾਂਦਾ ਵਾ। ਸਾਡੀ ਜਿਹੜੀ ਖੁਆਇਸ਼ ਸੀ ਕਿ ਸਾਡੇ ਜਿਹੜੇ ਇੱਥੇ ਜਿੰਨੇ ਵੀ ਸੰਗਤ ਉਹ ਇੱਥੇ ਹੀ ਆ ਕੇ ਆਪਣਾ ਮੱਥਾ ਟੇਕਣਗੇ ਤੇ ਜਿਸ ਤਰ੍ਹਾਂ ਆਪਣਾ ਕਿ ਜੋ ਵੀ ਇਹਨਾਂ ਦੀ ਖੁਆਇਸ਼ਾਂ ਨੇ ਮਹਾਮਾਈ ਪੂਰੀ ਕਰਦੀ ਹੈ। ਅੱਜ ਤੁਹਾ- ਤੁਹਾਡੇ ਸਾਹਮਣੇ ਇਹ ਛੱਪਨ ਭੋਗ ਜਿਹੜਾ ਚੌਥਾ ਪ- ਛੱਪਨ ਭੋਗ ਜਿਹੜਾ ਲਗਾਇਆ ਜਾ ਰਿਹਾ ਵਾ, ਇਹ ਬਹੁਤ ਹੀ ਸ਼ਲਾਘਾਯੋਗ ਕੰਮ ਹੈ ਜਿਹੜੀ ਕਮੇਟੀ ਕਰਦੀ ਪਈ ਹੈ। ਅ- ਅਸੀਂ ਅੱਗੇ ਵੀ ਦਸਾਂ ਦਿਨਾਂ ਬਾਅਦ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਜਨਮ ਦਿਹਾੜਾ ਵਾ, ਉਹ ਵੀ ਬਹੁਤ ਹੀ ਚੰਗੇ ਤਰੀਕੇ ਨਾਲ ਮਨਾਵਾਂਗੇ।
ਜਰਨਲਿਸਟ ਜਗਬਾਣੀ ਆਫ ਪੰਜਾਬ ਕੇਸਰੀ ਪਹੁੰਚ ਚੁੱਕੇ, ਜਿਹੜਾ ਬੜਾ ਮਾਣ ਸਨਮਾਨ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ।
ਅੱਜ ਦਾ ਜਿਹੜਾ ਦਿਨ ਹੈ, ਬਹੁਤ ਸ਼ੁਭ ਦਿਨ ਹੈਗਾ। ਅੱਜ ਆਪਾਂ ਮਾਂ ਕੇਲਾ ਚਮੁੰਡਾ ਦਾ ਚੌਥਾ ਛੱਪਨ ਭੋਗ ਲਾ ਰਹੇ ਹਾਂ ਤੇ ਅੱਜ ਤੇ ਦਿਨ ਬਹੁਤ ਹੀ ਖੁਸ਼ੀਆਂ ਭਰਿਆ।
ਤੇ ਜਿਹੜੀ ਸੰਗਤਾਂ ਕਿੱਥੋਂ ਕਿੱਥੋਂ ਆਈਆਂ ਜੀ ਅੱਜ ਅੱਜ ਦੇ ਸ਼ੁਭ ਦਿਹਾੜੇ ਤੇ ਜੀ?
ਸੰਗਤ ਜੀ ਪਹਿਲਾਂ ਜੀ ਜਿਹੜੇ- ਜਿਹੜੇ ਹਾਜ਼ਰੀ ਲਾਏ ਨੇ ਭੈਣ ਸਾਡੀ, ਇਹ ਜਮਨਾ ਨਗਰ ਤੋਂ ਆ ਰਹੇ ਨੇ। ਪਹਿਲਾਂ ਵੀ ਇੱਥੇ ਹਾਜ਼ਰੀ ਲਾ ਕੇ ਗਏ ਨੇ ਤੇ ਫਿਰ ਕੀ ਕਹਿੰਦੇ ਜਿਹੜੇ ਸਾਡੇ ਇੱਥੋਂ ਦੀ ਅਹ, ਜਨਤਾ ਆ, ਪਬਲਿਕ ਹੈ, ਉਹਨਾਂ ਨੇ ਇਹਨਾਂ ਦਾ ਸਤਸੰਗ ਨੂੰ ਬਹੁਤ ਪਸੰਦ ਕੀਤਾ ਤੇ ਦੁਬਾਰਾ ਫਿਰ ਆਪਾਂ ਇਹਨਾਂ ਦੇ ਅੱਗੇ ਅਰਦਾਸ ਕੀਤੀ ਤੇ ਇਹਨਾਂ ਨੇ ਸਾਡੀ ਹਾਜ਼ਰੀ ਕਬੂਲ ਕੀਤੀ।
ਆਪਾਂ ਧੰਨਵਾਦ ਕਰਦੇ ਹਾਂ ਸਾਰਾ ਐਸਸੀ ਸਮਾਜ ਕਿ ਜਿਨ੍ਹਾਂ ਨੇ ਸਾਡੀ ਪੀੜਾ ਸਮਝੀ। ਇੱਕ ਪਾਸੇ ਇੱਥੇ ਆਪ ਸਰਕਾਰ ਹੈ, ਜਿਹਨੋਂ ਸਰ ਜਦੋਂ ਸਰਕਾਰ ਬਣਾਣੀ ਸੀ, ਸਾਡੇ ਬਾਬਾ ਸਾਹਿਬ ਦਾ ਚਿੱਤਰ ਲੈ ਕੇ ਲਗਾ ਕੇ ਪਿੱਛੇ ਸਾਡੇ ਲੋਕਾਂ ਨੂੰ ਠੱਗਿਆ, ਬਾਨਵੇਂ ਐਮਐਲਏ ਨਾਲ ਜਿਤਾਏ। ਔਰ ਇਹਨਾਂ ਦੇ ਰਾਜ ਦੇ ਵਿੱਚ ਸਾਡੇ ਬਾਬਾ ਸਾਹਿਬ ਜਿਹੜੇ ਸਾਡੇ ਰਹਿਬਰ, ਸਾਡੇ ਭਗਵਾਨ ਨੇ, ਸਾਡੇ ਮਸੀਹਾ ਨੇ, ਉਹੀ ਸੁਰੱਖਿਅਤ ਨਹੀਂ ਨੇ। ਤੇ ਉਹਨਾਂ ਨੂੰ ਅੱਜ ਸਾਡੇ ਦਲਿਤ ਸਮਾਜ ਦੀ ਪੀੜਾ ਨੂੰ ਵੇਖਦੇ ਹੋਏ ਸਾਡੇ ਰਾਸ਼ਟਰੀ ਅਧਿਅਕਸ਼ ਭਾਰਤੀ ਜਨਤਾ ਪਾਰਟੀ ਸ਼੍ਰੀ ਜਗਤ ਪ੍ਰਕਾਸ਼ ਨੱਡਾ ਜੀ ਨੇ ਛੇ ਸਦੱਸੀ ਜਿਹੜੀ ਟੀਮ ਹੈ ਉਹ ਸੈਂਟਰ ਤੋਂ ਭੇਜੀ ਹੈ, ਜਿਹੜੀ ਇੱਥੇ ਆ ਕੇ ਜਾਂਚ ਕਰ ਰਹੀ ਹੈ ਔਰ ਅਲੱਗ-ਅਲੱਗ ਦਲਿਤ ਸਮਾਜਾਂ ਤੋਂ ਸਮੁਦਾਵਾਂ ਤੋਂ ਜਿਹੜੇ ਉਹਨਾਂ ਮੈਮੋਰੰਡਮ ਲਿੱਤੇ ਆ ਔਰ ਵੇਖ ਰਹੇ ਆ ਕਿ ਇੱਥੇ ਕਿੱਥੇ ਕੋਤਾਹੀ ਹੋਈ ਹੈ। ਔਰ ਉਹਨਾਂ ਦਾ ਸਾਨੂੰ ਪੂਰਾ ਆਸ਼ਵਾਸਨ ਹੈ ਕਿ ਕੋਈ ਵੀ ਦੋਸ਼ੀ ਬਖਸ਼ਿਆ ਨਹੀਂ ਜਾਏਗਾ, ਨਿਸ਼ਪਕਸ਼ ਜਾਂਚ ਹੋਏਗੀ। ਔਰ ਸਾਡਾ ਐਸਸੀ ਸਮਾਜ ਮੰਗ ਕਰਦਾ ਹੈ ਕਿ ਇਹਨਾਂ ਦੇ ਜਿਹੜੇ ਦੋਸ਼ੀ ਨੇ ਐਨਐਸਏ ਲਗਾਈ ਜਾਵੇ।
ਜਨਾਬ, ਇਹ ਜਿਹੜੀ ਹੁੰਦੀ ਹੈ ਕਾਰਵਾਈ ਲਾ ਲਓ ਜਾਂਚ ਆ, ਉਹ ਤਾਂ ਲੰਮੀ ਹੋ ਜਾਂਦੀ ਆ ਤਾਂ ਦੋਸ਼ੀ ਨੂੰ ਬਾਹਰ ਫੇਰ ਦੇਣਗੇ। ਪਿੱਛੇ ਕਿਹੜੀ ਰਾਜਨੀਤਿਕ ਉਹ ਕੰਮ ਕਰ ਰਹੀ ਹੈ?
ਇਹ ਇਹ ਮੋਦੀ ਹੈ। ਮੋਦੀ ਦੇ ਟਾਈਮ ਦੇ ਵਿੱਚ ਕੋਈ ਵੀ ਜਿਹੜਾ ਜੁਰਮੀ ਬੰਦਾ ਹੈ, ਜਿਹੜਾ ਦੇਸ਼ ਨੂੰ ਤੋੜਨ ਵਾਲੀ ਤਾਕਤ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਮੋਦੀ ਦੇ ਡਰ ਤੋਂ ਹੀ ਲੋਕ ਅੱਜ ਵਿਦੇਸ਼ਾਂ ਤੇ ਜਾ ਕੇ ਬੈਠੇ ਆ।
ਨੂੰ ਭਗਵੰਤ ਮਾਨ ਨੂੰ ਪੁੱਛਣੇ ਚਾਹੀਦੇ ਜਿਹਦੇ ਰਾਜ ਦੇ ਵਿੱਚ ਹੋਇਆ। ਇਹਨਾਂ ਨੇ ਤੇ ਸਗੋਂ ਰਿਪੋਰਟ ਭੇਜਣੀ ਹੈ, ਜਿਹੜਾ ਕੰਮ ਗਲਤ ਹੋਇਆ ਉਸ ਨੂੰ ਠੀਕ ਕਰਨ ਵਾਸਤੇ ਆਏ ਨੇ। ਸਭ ਦਾ ਬਹੁਤ ਬਹੁਤ ਧੰਨਵਾਦ।
ਸਰ ਜੀ ਇੱਕ ਸਰ ਜੀ, ਇੱਕ ਬੇਨਤੀ ਆ, ਜਿਹੜੀ ਆਂਦੇ ਤਾਨਾਸ਼ਾਹੀ ਸੁਣਿਆ, ਹਕੂਮਤ ਤਾਨਾਸ਼ਾਹੀ ਧੱਕੇ ਨਾਲ ਆ, ਤਾਂ ਉਹਨਾਂ ਨੇ ਆਮ ਪਾਰਟੀ ਨੂੰ ਤਾਨਾਸ਼ਾਹੀ ਕੀਤੀ।
ਕਿਹੜੇ ਮਸਲੇ 'ਚ?
ਆਹ ਇੱਕ ਡਾਕਟਰ ਅੰਬੇਦਕਰ ਦਾ, ਹੋਰ ਕਈ ਮਸਲੇ ਆ, ਕਈ ਆ ਮੇਅਰ ਬਣਾਇਆ ਗਿਆ, ਮੇਅਰ 'ਚ ਧੱਕੇਸ਼ਾਹੀ।
ਦੇਖੋ, ਇਹ ਸਰਕਾਰ ਲੋਕਤੰਤਰ ਦੀ ਹੱਤਿਆ ਕਰਦੀ ਪਈ ਹੈ ਔਰ ਨਿਕੰਮੀ ਸਰਕਾਰ ਸਾਬਤ ਹੋਈ ਹੈ ਔਰ ਇਹਨੂੰ ਜਿੰਨੀ ਤੋਂ ਜਲਦੀ ਤੋਂ ਜਲਦੀ ਚੱਲਦਾ ਕਰਾਂਗੇ, ਓਨਾ ਪੰਜਾਬ ਦਾ ਭਲਾ ਹੋਏਗਾ।
ਸਾਡੇ ਭਾਰਤ ਵਰਸ਼ ਦਾ ਦੇਸ਼ ਦਾ ਜਿਹੜਾ ਸੰਵਿਧਾਨ ਲਿਖਿਆ ਸੀ, ਉਹਦੇ ਤੇ ਉਹਨਾਂ ਨੇ ਆ ਕੇ ਜ਼ਾਲਮ ਔਰ ਜ਼ੁਲਮ ਕਰਕੇ ਉਹਨਾਂ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਕਿਹੜੀਆਂ ਧਾਰਾਂ ਲੱਗੀਆਂ ਇਹਦੇ ਬਾਰੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ। ਮਹਾਰਾਣੀ ਦੇ ਨਤਮਸਤਕ ਹੋ ਰਹੇ ਨੇ ਜੋ ਸੈਂਟਰ ਤੋਂ ਰਾਜ ਸਭਾ ਦੇ ਆਏ ਨੇ ਮੈਂਬਰ, ਉਹਨਾਂ ਨੂੰ ਪੁੱਛਿਆ ਗਿਆ ਸੀ ਉਹਨਾਂ ਸੰਵਿਧਾਨ ਦਾ।
ऐसा है, मैं प्रेस कॉन्फ्रेंस कर चुका हूँ, मैं सबके इस पर बोलने वाला नहीं।
ਧੰਨ ਧੰਨ ਸ੍ਰੀ ਗੁਰੂ ਰਵਿਦਾਸ ਦੇ ਮੰਦਿਰ ਦੇ ਵਿੱਚ ਅਟੁੱਟ ਲੰਗਰ ਭੰਡਾਰਾ।